ਵਾਹ
ਆ ਗਿਆ ਬਈ ਦਰਸ਼ਕ ਵੀਰੋ, ਇੱਧਰ ਨੂੰ ਦੁਨੀਆ ਦੇਂਦੀ ਆ। ਉਹ ਜਿਹੜੇ ਜਿਹੜੇ ਖੁਸ਼ੀ ਨੂੰ ਬਹੁਤ ਪਿਆਰ ਕਰਦੇ ਆ, ਤਾੜੀਆਂ ਮਾਰ ਦਿਓ।
ਵਾਹ ਜੀ ਵਾਹ, ਬਹੁਤ ਧੰਨਵਾਦ ਆ ਖੁਸ਼ੀ ਬਾਈ, ਜੋਧੇ ਵਰਗੇ ਭਰਾ ਵੀ ਆਏ, ਬਹੁਤ ਧੰਨਵਾਦ ਆ ਸਾਡੇ ਭਰਾ।
ਖੁਸ਼ੀ ਆ ਗਿਆ ਕਹਿੰਦੇ ਧੁੱਗਾ ਵਾਲਾ ਅੱਜ ਫਰਮਾਹੀ ਦੇ ਵਿੱਚ ਮੇਰੇ ਵੀਰੋ। ਦੁਨੀਆ ਦਾ ਮਹਾਨ Kabaddi ਖਿਡਾਰੀ, ਦੁਨੀਆ ਦਾ ਨੰਬਰ ਇੱਕ ਖਿਡਾਰੀ ਦਿੜਬੇ ਵਾਲਾ ਖੁਸ਼ੀ ਆ ਗਿਆ ਮੇਰੇ ਵੀਰੋ। ਓਏ ਕਰਦੇ ਸੀ ਨਾ ਇੰਤਜ਼ਾਰ।
ਵਾਹ।
ਆਹ ਦੇਖ ਵੀ ਦੁੱਗਾ ਵਾਲਿਆ, ਕੁਆਟਰ ਦੀਆਂ ਟਾਈਆਂ ਪੈ ਗਈਆਂ, ਉਹ ਵੀ ਮੈਚ ਬੋਲ ਦਿੰਦੇ ਆ।
ਜਗਤਾਰ ਯੂਕੇ, ਹਰਪ੍ਰੀਤ ਮੰਡੀਲਾ, ਰਾਣਾ ਮੰਡੀਲਾ, ਅਮਨਾ ਸਾਡਾ ਵੀਰ ਮੰਡੀਲਾ, ਮਣੀ ਯੂਕੇ, ਉਹਨਾਂ ਵੱਲੋਂ ਇਸ ਨਗਰ ਦੇ ਨੌਜਵਾਨ ਦਾ ਬੁਲਟ ਮੋਟਰਸਾਈਕਲ ਨਾਲ ਵੱਡਾ ਸਨਮਾਨ ਕੀਤਾ ਜਾ ਰਿਹਾ। ਬਾਬਾ ਥੰਮਣ ਸਿੰਘ ਮਿਹਰ ਭਰਿਆ ਹੱਥ ਰੱਖੇ। ਇੱਕ ਵਾਰੀ ਜਕਾਰਾ ਛੱਡਣ ਲੱਗਿਆ, ਬੋਲੇ ਸੋ ਨਿਹਾਲ। ਮੁਬਾਰਕਾਂ ਹੋ ਨਾਲ ਉਹਨਾਂ ਦੇ ਇਸ ਇਲਾਕੇ ਦਾ ਬਹੁਤ ਤਕੜਾ ਪਲੇਅਰ
ਬਾਈ ਯਾਰ ਸਪਰੇਅ ਨੂੰ ਕਹੀ ਜਾਂਦਾ ਬਾਈ ਯਾਰ, ਮੈਂ ਕਿਹਾ ਬਾਈ ਸਨਮਾਨ ਹੁੰਦਾ ਲੱਜਾ।
ਜਿੱਥੇ ਬਾਈ।